ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! ਪਾਕਿਸਤਾਨ ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਹੀਂ, ਇੱਥੇ ਆਉਣੀ ਨਹੀਂ ਤੇ। ਪਾਕਿਸਤਾਨ ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅੱਜ ਜਿਹੜਾ ਪ੍ਰੋਟੈਸਟ ਹੈ ਦੇਸ਼ ਦੇ ਅੰਦਰ, ਜਿਹੜਾ ਪਾਕਿਸਤਾਨ ਦੁਆਰਾ ਆਤੰਕਵਾਦੀਆਂ ਨੇ ਛੱਬੀ ਲੋਕਾਂ ਨੂੰ ਬੇਗੁਨਾਹ ਇੱਕ ਜਾਤੀ ਔਰ ਧਰਮ ਪੁੱਛ ਕੇ ਮਾਰਿਆ ਗਿਆ ਔਰ ਬਹੁਤ ਘਿਨਾਉਣਾ ਔਰ ਕਸਾਈਆਂ ਤੋਂ ਮਾੜਾ ਕਰਮ ਕੀਤਾ। ਮੈਂ ਇੱਕ ਸਮਝਦਾ ਵੀ ਜਿਹੜਾ ਇਹ ਪ੍ਰੋਟੈਸਟ ਉਸ ਕਰਕੇ ਰੱਖਿਆ ਗਿਆ, ਇਹ ਕੇਂਦਰ ਸਰਕਾਰ ਨੂੰ ਤੇ ਉੱਥੋਂ ਦੀ ਜੰਮੂ ਕਸ਼ਮੀਰ ਸਰਕਾਰ ਨੂੰ ਇਨਪੁਟ ਸੀ ਕਿ ਆਉਣ ਵਾਲੇ ਸਮੇਂ 'ਚ ਯਾਤਰੀਆਂ ਤੇ ਹਮਲਾ ਹੋ ਸਕਦਾ। ਮੈਂ ਸਮਝਦਾ ਵੀ ਇਹ ਨੈਗਲੀਜੈਂਸੀ ਹੈ ਦੋਨਾਂ ਸਰਕਾਰਾਂ ਦੀ ਵੀ ਜਿਹੜਾ ਉੱਤੇ ਉਹ ਹਮਲਾ ਹੋਇਆ ਔਰ ਬੇਗੁਨਾਹ ਲੋਕ ਜਿਹੜੇ ਘਰੋਂ ਇੱਕ ਯਾਤਰਾ ਸੁਖਦ ਲੈ ਕੇ ਆਪਣੇ ਨਿਕਲੇ ਸੀ ਵੀ ਘਰ ਵਾਪਸ ਆ ਕੇ ਬੱਚਿਆਂ 'ਚ ਬੈਠਾਂਗੇ, ਉਹਨਾਂ ਨੂੰ ਉੱਥੇ ਮੌਤ ਦਾ ਸ਼ਿਕਾਰ ਹੋਣਾ ਪਿਆ ਔਰ ਉੱਥੇ ਉਹਨਾਂ ਨੂੰ ਗੋਲੀ ਦਾ ਸ਼ਿਕਾਰ ਹੋਣਾ ਪਿਆ। ਅੱਜ ਐਸਾ ਮਹਿਸੂਸ ਹੁੰਦਾ ਕਿ ਦੇਸ਼ ਦਾ ਜਿਹੜਾ ਮੁਕਟ, ਜਿਹਨੂੰ ਸ਼੍ਰੀਨਗਰ ਨੂੰ ਦੇਸ਼ ਦਾ ਮੁਕਟ ਵੀ ਕਿਹਾ ਜਾਂਦਾ ਹੈ, ਪਾਕਿਸਤਾਨ ਨੇ ਲਲਕਾਰਿਆ, ਉਸ ਲਲਕਾਰ ਦਾ ਜਵਾਬ ਜਿਹੜਾ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਤੁਰੰਤ ਦੇਣਾ ਚਾਹੀਦਾ। ਬੜਾ ਲੰਬਾ ਸਮਾਂ ਹੋ ਗਿਆ ਇਹ ਗੱਲ ਕਹਿੰਦਿਆਂ ਕਿ ਪਾਕਿਸਤਾਨ ਨੂੰ ਜਲਦ ਸਬਕ ਸਿਖਾਇਆ ਜਾਏਗਾ, ਔਰ ਮੈਂ ਸਮਝਦਾ ਵੀ ਇਸ ਹਰਕਤ ਤੋਂ ਬਾਅਦ ਕੋਈ ਗੱਲ ਬਚੀ ਨਹੀਂ ਕਿ ਪਾਕਿਸਤਾਨ ਦੇ ਅੰਦਰ ਅੱਤਵਾਦੀਆਂ ਨੂੰ, ਮੈਂ ਨਹੀਂ ਕਹਿੰਦਾ ਇਨਸਾਨੀਅਤ ਦਾ ਖੂਨ ਕੀਤਾ ਜਾਏ, ਪਰ ਜਿਹੜੇ ਆਤੰਕਵਾਦੀ ਜਿਹੜੀ ਇਹ ਸੋਚ ਦੇ ਲੋਕ ਨੇ, ਉਹਨਾਂ ਦੇ ਅੱਡਿਆਂ ਨੂੰ ਨੇਸਤਨਾਬੂਦ ਕੀਤਾ ਜਾਏ ਔਰ ਨੇਸਤਨਾਬੂਦ ਕਰਕੇ ਉਹਨਾਂ ਅੱਡਿਆਂ ਦੇ ਉੱਤੇ ਅਟੈਕ ਕੀਤੇ ਜਾਣ। ਔਰ ਐਸੇ ਕੋਈ ਚੀਜ਼ ਨਹੀਂ ਹੈ ਕਿ ਪਾਕਿਸਤਾਨ ਦੇ ਜਿਹੜੇ ਉੱਥੇ ਬੈਠੇ ਆਕਾ ਨੇ, ਉਹਨਾਂ ਨੂੰ ਇਹ ਸੁਰੱਖਿਆ 'ਚ ਪਲ ਫੁੱਲ ਰਿਹਾ ਔਰ ਉਹ ਇਸ ਸੁਰੱਖਿਆ 'ਚ ਉਹਨੂੰ ਪਾਲਣ ਡਏ ਨੇ। ਇਹ ਉਹ ਨਾਗ ਹੈ ਜਿਹੜਾ ਇਹ ਪਾਲਣ ਡਏ ਨੇ, ਉਹ ਮੁੜ ਕੇ ਘਰਦਿਆਂ ਨੂੰ ਡਸਦਾ, ਪਾਲਣ ਵਾਲੇ ਨੂੰ ਡਸਦਾ ਹੁੰਦਾ। ਅੱਜ ਮੈਂ ਕਹਾਂਗਾ ਵੀ ਜਾਨਵਰਾਂ ਵਾਲਾ ਵਿਵਹਾਰ ਉਹਨਾਂ ਲੋਕਾਂ ਨੇ ਕੀਤਾ ਔਰ ਦੇਸ਼ ਦੀ ਅਸਮਤਾ ਤੇ ਕੁਠਾਰਾਘਾਤ ਕੀਤਾ। ਸ਼ਿਰੋਮਣੀ ਅਕਾਲੀ ਦਲ ਇਸ ਗੱਲ ਦੀ ਨਿੰਦਾ ਕਰਦੀ ਹੈ ਔਰ ਇਸ ਗੱਲ ਨੂੰ ਕਦੀ ਵੀ ਸ਼ਿਰੋਮਣੀ ਅਕਾਲੀ ਦਲ ਦਾ ਆਪਣਾ ਇੱਕ ਵਿਚਾਰ ਹੈ ਕਿ ਉਹ ਹਮੇਸ਼ਾ ਸੈਕੂਲਰ ਤੇ ਪੰਜਾਬੀਅਤ ਦੀ ਤੇ ਪੰਜਾਬ ਦੀ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਤੇ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਪਾਰਟੀ। ਗੁਰੂ ਮਹਾਰਾਜ ਨੇ ਕਿਹਾ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਅੱਜ ਅਕਾਲੀ ਦਲ ਇਸ ਗੱਲ ਦੇ ਉੱਤੇ ਮਹਿਸੂਸ ਕਰ ਰਿਹਾ ਹੈ ਕਿ ਬਹੁਤ ਮਾੜੀ ਔਰ ਬੇਹੱਦ ਘਟਨਾ ਵਾਪਰੀ ਹੈ। ਔਰ ਇਹ ਗੱਲ ਮੈਂ ਤੇ ਇਹ ਵੀ ਕਹੂੰਗਾ ਕਿ ਪੰਜਾਬ ਦੇ ਅੰਦਰ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਚੇਤਣਾ ਚਾਹੀਦਾ, ਕਿਉਂਕਿ ਇੱਥੋਂ ਦਾ ਹਰ ਵਰਗ ਜਿਹੜਾ ਪੰਜਾਬ ਦੇ ਅੰਦਰ ਹੋ ਰਿਹਾ ਗੈਂਗਸਟਰ ਔਰ ਫਿਰੌਤੀਆਂ ਦੇ ਰੂਪ ਦੇ ਵਿੱਚ, ਨਸ਼ਿਆਂ ਦੇ ਰੂਪ ਦੇ ਵਿੱਚ ਪੰਜਾਬ ਦੇ ਅੰਦਰ ਜੋ ਹੜ੍ਹ ਆਇਆ, ਉਹਦੇ ਉੱਤੇ ਵੀ ਰੋਕ ਜਿਹੜੀ ਹੈ ਪੰਜਾਬੀ ਪੰਜਾਬ ਦੇ ਸਰਕਾਰ ਜਿਹੜੀ ਹੈ ਨਿਕੰਮੀ ਤੇ ਨਿਠੱਲੀ ਨੂੰ ਲਾਉਣਾ ਚਾਹੀਦਾ। ਪਿਛਲੇ ਦਿਨੀਂ ਅੰਦਰ ਬਿਕਰਮਜੀਤ ਸਿੰਘ ਮਜੀਠੀਆ ਨੇ ਬੜੀ ਸੋਹਣੀ ਇੱਕ ਪੂਰੀ ਸਿਲਸਿਲੇਵਾਰ ਉਹ ਚੀਜ਼ ਪੇਸ਼ ਕੀਤੀ ਹੈ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਵਰਗੇ ਲੋਕ ਜਿਹੜੇ ਬੈਠੇ ਦੇ ਨੇ ਜੇਲ੍ਹਾਂ 'ਚ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਲੁੱਟਮਾਰ ਦਾ ਕੰਮ ਕੀਤਾ ਔਰ ਕਿਸ ਤਰੀਕੇ ਦੇ ਨਾਲ ਉਹ ਵਾਰਦਾਤ ਨੂੰ ਅੱਗੇ ਵਧਾਉਣਾ ਚਾਹੁੰਦੇ ਹਨ। ਉਹ ਸਰ ਸਾਡੇ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੇ ਉਹਦਾ ਵੀ ਲੜੀਵਾਰ ਸਬੂਤਾਂ ਦੇ ਨਾਲ ਜਵਾਬ ਦਿੱਤਾ। ਇਸ ਕਰਕੇ ਪੰਜਾਬ ਸਰਕਾਰ ਨੂੰ ਵੀ ਚੇਤਾਉਣਾ ਚਾਹੁੰਦੇ ਹਾਂ, ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਰੇ ਔਰ ਕੇਂਦਰ ਸਰਕਾਰ ਨੂੰ ਇਹ ਗੱਲ ਖਾਸ ਤੌਰ ਤੇ ਸੁਨੇਹਾ ਦੇਣਾ ਚਾਹੁੰਦੇ ਹਾਂ, ਅਗਰ ਤੁਹਾਡੇ ਕੋਲ ਇਨਪੁਟ ਸੀ ਤੇ ਤੁਹਾਨੂੰ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਉੱਤੇ ਵੀ ਕਰਨੇ ਚਾਹੀਦੇ। ਪਹਿਲੀ ਗੱਲ ਤੇ ਜਿਹੜੀ ਗੱਲ ਮੈਂ ਕਹਾਂਗਾ ਕਿ ਤੁਸੀਂ ਗੱਲ ਕਹੀ ਹੈ ਵੀ ਅਲਪਸੰਖਿਅਕ ਸਮੁਦਾਇ ਸਿੱਖਾਂ ਦਾ ਨਰਸੰਹਾਰ ਹੋਇਆ। ਮੈਂ ਇਹ ਗੱਲ ਖੁੱਲ੍ਹੇ ਰੂਪ ਚ ਕਹਿਣਾ ਚਾਹਾਂਗਾ ਕਿ ਅਲਪਸੰਖਿਅਕ ਸਮੁਦਾਇ ਸਿੱਖਾਂ ਦੇ ਗੁਰਦੁਆਰੇ ਪਾਕਿਸਤਾਨ 'ਚ ਕੋਈ ਬਚੇ ਨੇ? ਜੇ ਕੋਈ ਪੁਰਾਣੇ ਮੰਦਰ ਬਚੇ ਨੇ ਉੱਥੇ? ਅਗਰ ਇਹ ਸਾਰਾ ਕੋਈ ਨੇਸਤਨਾਬੂਦ ਪਾਕਿਸਤਾਨ ਜ਼ਬਰਦਸਤੀ ਬੱਚਿਆਂ ਦੇ ਨਾਲ ਜ਼ਬਰ ਜਨਾਹ ਪਾਕਿਸਤਾਨ 'ਚ ਹੋ ਰਿਹਾ, ਚਾਹੇ ਉਹ ਹਿੰਦੂਆਂ ਦੀ ਬੱਚੀਆਂ ਹੋਣ, ਚਾਹੇ ਉਹ ਸਿੱਖਾਂ ਦੀਆਂ ਬੱਚੀਆਂ ਹੋਣ, ਕਿਆ ਪਾਕਿਸਤਾਨ ਦੇ ਅਗਰ ਇਹੋ ਜਿਹਾ ਜ਼ਬਰ ਜਨਾਹ ਹੁੰਦਾ ਤੇ ਹਿੰਦੁਸਤਾਨ ਦੇ ਦੇਸ਼ ਦੇ ਪ੍ਰਧਾਨ ਮੰਤਰੀ, ਜਿਹਦੀ ਤੁਸੀਂ ਗੱਲ ਕੀਤੀ ਹੈ ਬਈ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ, ਮੈਂ ਇਹ ਗੱਲ ਪਹਿਲਾਂ ਹੀ ਕਹਿ ਚੁੱਕਾ ਕਿ ਉਸ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਬਹੁਤ ਛੇਤੀ ਕਾਰਵਾਈ ਕੀਤੀ ਜਾਏਗੀ। ਅਬ ਸਮਾਂ ਉਡੀਕਣ ਦਾ ਨਹੀਂ ਹੈ, ਸਮਾਂ ਹੈ ਉਹਨਾਂ ਨੂੰ ਨੇਸਤਨਾਬੂਦ ਕਰਨ ਦਾ। ਹੁਣ ਕੋਈ ਵਕਤ ਐਸਾ ਨਹੀਂ ਹੈ ਵੀ ਆਪਾਂ ਆਪਣੀ ਗੱਲ ਨੂੰ ਇਹ ਨਾ ਕਰ ਸਕੀਏ।
ਕੀ ਸਮਝਦੇ ਹੋ?
ਬਿਲਕੁਲ ਇਹ ਗੱਲ ਬੜੀ ਕਲੀਅਰ ਅਖਬਾਰ ਦੇ ਅੰਦਰ, ਇਲੈਕਟ੍ਰੋਨਿਕ ਮੀਡੀਆ ਦੇ ਅੰਦਰ ਖਬਰ ਲੱਗੀ ਹੈ। ਇਸ ਗੱਲ ਦੀ ਇਨਪੁਟ ਸੀ ਕੇਂਦਰ ਦੀਆਂ ਏਜੰਸੀਆਂ ਨੂੰ ਵੀ ਤੇ ਉੱਥੋਂ ਦੀ ਜੇ ਕੇ ਸਰਕਾਰ ਨੂੰ ਵੀ, ਔਰ ਉਹ ਬੁਰੀ ਤਰ੍ਹਾਂ ਬੁਰੀ ਤਰ੍ਹਾਂ ਨਾਕਾਮ ਔਰ ਫੇਲੀਅਰ ਹੋਈ ਹੈ। ਇਹ ਗੱਲ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ।
ਮੇਰੇ ਤੋਂ ਪਹਿਲੋਂ ਜ਼ਿਲ੍ਹਾ ਪ੍ਰਧਾਨ ਨਰੇਸ਼ ਮਹਾਜਨ ਸਾਹਿਬ ਜੀ ਨੇ ਦੱਸ ਦਿੱਤਾ, ਹਲਕਾ ਇੰਚਾਰਜ ਬਟਾਲਾ। ਮੈਂ ਕਹਿੰਦਾ ਪਾਕਿਸਤਾਨ ਤੋਂ ਕਦੀ ਭਲਾ ਹੈ ਹੀ ਨਹੀਂ। ਕਿ ਜਿਨ੍ਹਾਂ ਲੋਕਾਂ ਨੇ ਜਾ ਕੇ ਵੇਖਿਆ ਨਹੀਂ, ਮੈਂ ਵੇਖ ਕੇ ਆਇਆ ਦੋ ਤਿੰਨ ਵਾਰੀ। ਜਿਹੜੀਆਂ ਭਾਸ਼ਾ ਉਹ ਬੋਲਦੇ ਨੇ ਨਾ, ਅਸੀਂ ਉਹ ਭਾਸ਼ਾ ਬੋਲ ਨਹੀਂ ਸਕਦੇ, ਪਰ ਮੈਂ ਉਹ ਭਾਸ਼ਾ ਦੀ ਵੀ ਨਿ- ਨਿਖੇਧੀ ਉੱਥੇ ਕਰਦਾ ਰਿਹਾ। ਪਰ ਮੈਂ ਬਤੌਰ ਪਾਰਟੀ ਲੀਡਰ ਬਣ ਕੇ ਭੇਜਿਆ ਮੈਨੂੰ ਪਾ- ਸ਼੍ਰੋਮਣੀ ਅਕਾਲੀ ਦਲ ਨੇ, ਮੈਂ ਵੇਖਿਆ। ਪਰ ਜਿਹੜਾ ਜੰਮੂ ਕਸ਼ਮੀਰ 'ਚ ਗੱਲ ਹੋਈ, ਨਿੱਕੇ ਨਿੱਕੇ ਬੱਚੇ ਜਿੱਦਾਂ ਵਿਲਕਦੇ ਪਏ, ਉਹਨਾਂ ਦੀਆਂ ਘਰ ਦੀਆਂ ਵਿਲਕਦੀਆਂ ਪਈਆਂ। ਸਮਾਜ 'ਚ ਸਾਨੂੰ ਇਹ ਗੱਲ ਕਹਿਣੀ ਪਏਗੀ, ਇਹ ਪਾਕਿਸਤਾਨ ਇਸ ਚੀਜ਼ ਤੋਂ ਬਾਜ਼ ਨਹੀਂ ਆ ਸਕਦਾ। ਹਿੰਦੁਸਤਾਨ ਦੀ Prime Minister, Government of India Narendra Modi ji ਨੂੰ ਇਹ ਯਕਤਰਫ ਅਟੈਕ ਕਰਨਾ ਚਾਹੀਦਾ। ਕੋਈ ਨਾ ਕੋਈ ਜਿੱਦਾਂ ਅੱਗੇ ਕੀਤਾ ਸੀ, ਉੱਦਾਂ ਹੀ ਕਰਨਾ ਚਾਹੀਦਾ। ਜੇ ਨਾ ਕੀਤਾ, ਇਹਨਾਂ ਨੂੰ ਮੂੰਹ ਪਏਗਾ ਤੇ ਪੈਣ ਡਿਆ ਅੱਗੇ ਵੀ। ਪਰ ਉਹ ਬੱਚਿਆਂ ਦਾ, ਪਰ ਜਿੱਦਾਂ ਹਸ਼ਰ ਵੇਖਿਆ ਜਾਂ ਬੱਚੇ ਨਿੱਕੇ ਨਿੱਕੇ ਵਿਲਕਦੇ ਪਏ ਆ, ਮੈਂ ਕਹਿੰਦਾ ਲੱਖ ਲਾਹਨਤ ਇਹੋ ਜਿਹੇ ਬੰਦਿਆਂ ਨੂੰ ਜਿਹੜਾ ਇਹੋ ਜਿਹਾ ਜ਼ੁਲਮ ਕੀਤਾ ਉਹਨਾਂ ਨੇ। ਪਰ ਇੱਕ ਗੱਲ ਜ਼ਰੂਰ ਕਹਾਂਗਾ, ਜਿਹੜਾ ਉੱਥੇ ਅਤਿਆਚਾਰ ਜੋ ਆ, ਇਹ ਸਾਡੇ ਪ੍ਰਧਾਨ ਮੰਤਰੀ ਨੂੰ, ਜੇ ਐਂਡ ਕੇ ਸਰਕਾਰ ਨੂੰ, ਉਹਨਾਂ ਦੇ ਬੱਚੇ ਜਿਹੜੇ ਸ਼ਹੀਦ ਉੱਥੇ ਹੋਏ ਨੇ ਹੁਣ, ਉਹਨਾਂ ਨੂੰ ਇੱਕ ਇੱਕ ਕਰੋੜ ਦੇਣਾ ਚਾਹੀਦਾ। ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਘੱਟ ਤੋਂ ਘੱਟ ਪੰਜਾਹ ਪੰਜਾਹ ਲੱਖ ਰੁਪਏ ਦੇਣਾ ਚਾਹੀਦਾ, ਜਿਹੜੇ ਆਪਣੇ ਪਾਰ ਪਾਲਣ ਪੋਸ਼ਣ ਕਰ ਸਕਣ ਬੱਚਿਆਂ ਦੇ। ਬਹੁਤਾ ਕੁਝ ਨਾ ਕਹਿੰਦਾ, ਮੈਂ ਤੇ ਇਹ ਗੱਲ ਕਹਾਂਗਾ, ਇਹ ਭਾਰਤ ਸਰਕਾਰ ਨੂੰ ਚੁਕੰਨੇ ਹੋਣਾ ਚਾਹੀਦਾ। ਜਿੱਦਾਂ ਪ੍ਰਧਾਨ ਜੀ ਨੇ ਕਿਹਾ, ਉਹਨਾਂ ਨੂੰ ਪਹਿਲੇ ਚੀਜ਼ ਦਾ ਪਤਾ ਸੀ। ਜੇ ਪਤਾ ਉਹਨਾਂ ਅਲਰਟ ਕਿਉਂ ਨਹੀਂ ਹੋਏ? ਇਹਦਾ ਮਤਲਬ ਜਾਣ ਬੁੱਝ ਕੇ ਗੱਲ ਹੋਈ ਜੋ ਵੀ ਹੋਈ ਹੈ। ਉਹਨਾਂ ਨੂੰ ਸਾਰੇ ਚੀਜ਼ ਦਾ ਪਤਾ, ਨੁਕਸਾਨ ਹੋਇਆ। ਪਰ ਮੈਂ ਉਹਨਾਂ ਬੱਚਿਆਂ ਨੂੰ ਜਿਹੜੇ ਸ਼ਹੀਦ ਹੋਏ ਨੇ ਉੱਥੇ, ਉਹਨਾਂ ਨੂੰ ਪ੍ਰਣਾਮ ਕਰਦਾ। ਸੱਚਾ ਪਾਤਸ਼ਾਹ ਇਹਨਾਂ ਨੂੰ ਆਪਣੇ ਸ- ਪ- ਸਵਰਗ ਚ ਵਾਸਾ ਦਈ ਤੇ ਪਿੱਛੇ ਭਾਣਾ ਮੰਨਦਾ ਪਰਿਵਾਰ ਨੂੰ ਬਲ ਬਖਸ਼ੀ। ਬਹੁਤਾ ਕੁਝ ਨਾ ਕਹਿੰਦਾ, ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।